ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਲੁਧਿਆਣਾ ਜ਼ਿਲ੍ਹੇ ਦੀਆਂ ਅਨਾਜ ਮੰਡੀਆਂ ਵਿੱਚ ਝੋਨੇ ਘੁਟਾਲੇ ਦੇ ਕੇਸ ਵਿੱਚ ਭਗੌੜਾ ਜਗਨਦੀਪ ਸਿੰਘ ਢਿੱਲੋਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਣਯੋਗ ਹੈ ਕਿ ਜਗਨਦੀਪ ਸਿੰਘ ਢਿੱਲੋਂ ਵੱਲੋਂ ਅੱਜ ਲੁਧਿਆਣਾ ਅਦਾਲਤ ਵਿੱਚ ਆਤਮ ਸਮਰਪਣ ਕੀਤੇ ਜਾਣ ਉਪਰੰਤ ਵਿਜੀਲੈਂਸ ਬਿਊਰੋ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਵਿਜੀਲੈਂਸ ਬਿਊਰੋ ਲੁਧਿਆਣਾ ਰੇਂਜ ਦੇ ਐਸਐਸਪੀ ਨੇ ਦੱਸਿਆ ਕਿ ਜਗਨਦੀਪ ਸਿੰਘ ਢਿੱਲੋਂ ਸਿਵਲ ਸਪਲਾਈ ਵਿਭਾਗ ਦੇ ਝੋਨੇ ਦੀਆਂ ਢੋਆ ਢੁਆਈ ਦੇ ਟੈਂਡਰ ਨਾਲ ਸੰਬੰਧਿਤ ਘੁਟਾਲੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਇਸ ਸੰਬੰਧ ਵਿੱਚ ਉਕਤ ਮੁਲਜ਼ਮ ਸਮੇਤ ਸਾਬਕਾ ਮੰਤਰੀ ਅਤੇ ਹੋਰ ਮੁਲਜ਼ਮਾਂ ਖਿਲਾਫ ਵਿਜੀਲੈਂਸ ਬਿਊਰੋ ਨੇ ਆਈਪੀਸੀ ਦੀ ਕਈ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਹੋਇਆ ਸੀ।
ਦੇਖੋ, Foods and Civil Supply tender scam ਜਿਹੜਾ ਹੈਗਾ, ਉਹ 'ਚ ਟੋਟਲ 16 ਦੋਸ਼ੀ ਸੀਗੇ ਔਰ ਇੱਕ ਦੋਸ਼ੀ ਆਰ ਕੇ ਸਿੰਗਲਾ, ਉਹ ਪੀਓ ਬਣਿਆ ਹੋਇਆ, ਇੱਕ ਜਗਨਦੀਪ ਢਿੱਲੋਂ, ਇਹਦੀ ਅਰੈਸਟ ਬਾਕੀ ਸੀਗੀ। ਦਰਅਸਲ ਇਹਦੀ ਪਹਿਲਾਂ ਇਹਨਾਂ ਦੀ ਬੇਲ, ਐਂਟੀਸਪੇਟਰੀ ਬੇਲ ਮਾਨਯੋਗ ਹਾਈ ਕੋਰਟ ਤੋਂ ਹੋ ਗਈ ਸੀ ਸਤੰਬਰ 2023 ਵਿੱਚ। ਉਸ ਤੋਂ ਬਾਅਦ ਮਾਨਯੋਗ ਸੁਪਰੀਮ ਕੋਰਟ ਨੇ ਇਹਨਾਂ ਦੀ ਜੁਲਾਈ ਵਿੱਚ ਜਿਹੜੀ ਐਂਟੀਸਪੇਟਰੀ ਬੇਲ ਮਾਨਯੋਗ ਹਾਈ ਕੋਰਟ ਨੇ ਅਲਾਉ ਕੀਤੀ ਸੀ, ਉਹ ਰਿਜੈਕਟ ਕਰਤੀ ਸੀ। ਉਸ ਤੋਂ ਬਾਅਦ ਫਿਰ ਇਹ ਗ੍ਰਿਫਤਾਰੀ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅੱਜ ਇਹਨਾਂ ਨੇ ਕੋਰਟ 'ਚ ਪੇਸ਼ ਕਰਤਾ, ਇਹਨਾਂ ਨੇ ਆਪਣੇ ਆਪ ਨੂੰ ਸਰੈਂਡਰ ਕਰਤਾ ਹੈ ਔਰ ਇਹਨਾਂ ਨੂੰ ਫਾਰਮਲੀ ਅਰੈਸਟ ਕਰ ਲਿਆ ਹੈਗਾ। ਕੋਰਟ ਨੇ ਜਗਨਦੀਪ ਸਿੰਘ ਢਿੱਲੋਂ ਨੂੰ ਅਦਾਲਤ ਤੋਂ ਸਿੱਧਾ ਜੁਡੀਸ਼ੀਅਲ ਭੇਜਤਾ ਔਰ ਹੁਣ ਅਸੀਂ ਜਲਦੀ ਤਫਤੀਸ਼ ਮੁਕੰਮਲ ਕਰਕੇ ਚਲਾਨ ਅਦਾਲਤ ਵਿੱਚ ਦੇ ਦਿਆਂਗੇ।
ਸਰ, ਕਿੰਨੇ ਕੁ ਆਰੋਪੀ ਸੀਗੇ ਟੋਟਲ? ਹੁਣ ਤੱਕ ਕਿੰਨੇ ਕਾਬੂ ਹੋ ਚੁੱਕੇ ਆ?
ਟੋਟਲ 14 ਜਿਹੜੇ ਪਹਿਲਾਂ ਫੜੇ ਜਾ ਚੁੱਕੇ ਸੀ, ਹੁਣ ਇੱਕ ਇਹਨਾਂ ਸਮੇਤ 15 ਹੋ ਗਏ ਨੇ ਔਰ ਹੁਣ ਟੋਟਲ 16 ਦੋਸ਼ੀ ਸੀ, ਇੱਕ ਪੀਓ ਹੈ, ਬਾਕੀ ਸਾਰੇ ਫੜੇ ਜਾ ਚੁੱਕੇ।
ਸਰ, ਕਿੰਨੇ ਕੁ ਕਰੋੜ ਦਾ ਘੁਟਾਲਾ ਸੀਗਾ?
ਦੇਖੋ, ਫੂਡ ਸਕੈਮ ਦਾ ਹੈਗਾ, ਕਰੋੜਾਂ 'ਚ ਹੀ ਹੈਗਾ। ਉਹ ਕਾਫੀ ਡਿਟੇਲ 'ਚ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਬਾਕੀ ਅਦਾਲਤ ਨੂੰ ਅਸੀਂ ਦੱਸਿਆ ਹੋਇਆ। ਹੁਣ ਇਹਦੀ ਅਸੀਂ ਤਫਤੀਸ਼ ਜਿਹੜੀ ਹੈ ਜਲਦੀ ਕੰਪਲੀਟ ਕਰਕੇ ਚਲਾਨ ਅਦਾਲਤ ਵਿੱਚ ਦੇ ਦਾਂਗੇ।
ਇਸ ਤੋਂ ਇਲਾਵਾ ਹੋਰ ਵੀ ਆਰੋਪੀ ਹੋ ਸਕਦੇ ਸਰ ਜਿਹੜਾ ਕਿ ਪੈਂਡਿੰਗ ਆ?
ਨਹੀਂ, ਅਜੇ ਫਿਲਹਾਲ ਕੋਈ ਹੋਰ ਨਹੀਂ ਹੈਗਾ। ਬਾਕੀ ਤਫਤੀਸ਼ ਜਿਹੜੀ ਕੰਪਲੀਟ ਕਰਕੇ ਜਲਦੀ ਕਰ।